ਦੋਸਤੋ, ਹਾਜ਼ਰ ਹਾਂ ਇੱਕ ਨਵੀਂ ਕਹਾਣੀ ਦੇ ਨਾਲ। ਉਮੀਦ ਕਰਦੇ ਹਾਂ ਕਹਾਣੀ ਤੁਹਾਨੂੰ ਪਸੰਦ ਆਏਗੀ। ਦੋਸਤੋ, ਬਲਜੀਤ ਨੂੰ ਕੈਂਸਰ ਹੋਇਆ ਤਾਂ ਬਲਵੀਰ ਬਿਨਾਂ ਦੱਸੇ ਉਸ ਨੂੰ ਛੱਡ ਕੇ ਮਲੇਸ਼ੀਆ ਚਲਾ ਗਿਆ। ਉਹ ਬਲਵੀਰ ਦਾ ਇੰਤਜ਼ਾਰ ਕਰਦੀ ਰਹੀ, ਉਹ ਕਦੋਂ ਬੱਚਿਆਂ ਲਈ ਕੁਝ ਲੈ ਕੇ ਆਏ। ਬਲਵੀਰ ਨਾ ਆਇਆ ਤਾਂ ਬੱਚੇ ਭੁੱਖੇ ਹੀ ਸੋ ਗਏ। ਬਲਜੀਤ ਦੀ ਹਾਲਤ ਦਿਨੋਂ ਦਿਨ ਇੰਨੀ ਮਾੜੀ ਹੁੰਦੀ ਜਾ ਰਹੀ ਸੀ ਕਿ ਉਸ ਤੋਂ ਤੁਰਿਆ ਵੀ ਨਹੀਂ ਜਾਂਦਾ ਸੀ। ਬੱਚੇ ਭੁੱਖ ਦੇ ਮਾਰੇ ਲੋਕਾਂ ਦੇ ਘਰ ਵੱਲ ਵੇਖਣ ਲੱਗੇ ਸੀ, ਕੋਈ ਉਹਨਾਂ ਨੂੰ ਰੋਟੀ ਦੇ ਜਾਏ। ਇਸੇ ਤਰ੍ਹਾਂ 4 ਸਾਲ ਬੀਤ ਗਏ। ਬਲਵੀਰ ਨੂੰ ਲੱਗਿਆ ਹੁਣ ਤਾਂ ਬਲਜੀਤ ਮਰ ਗਈ ਹੋਣੀ। ਉਹ ਇੰਡੀਆ ਵਾਪਸ ਆ ਗਿਆ। ਜਿਵੇਂ ਘਰ ਵਿੱਚ ਪੈਰ ਰੱਖਿਆ ਤਾਂ ਉਹਦੀ ਰੂਹ ਕੰਬ ਗਈ। ਤਾਂ ਦੋਸਤੋ, ਕੀ ਸੀ ਪੂਰੀ ਕਹਾਣੀ? ਪੂਰੀ ਕਹਾਣੀ ਨੂੰ ਜਾਣਨ ਵਾਸਤੇ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਓ। ਦੋਸਤੋ, ਬਲਵੀਰ ਬਲਜੀਤ ਨੂੰ ਕਹਿੰਦਾ ਹੈ, ਤੂੰ ਅਜੇ ਤੱਕ ਮੰਜੇ ਤੇ ਪਈ ਮੰਜਾ ਤੋੜ ਰਹੀ ਹੈ, ਤੈਨੂੰ ਕਿੰਨੀ ਵਾਰ ਕਿਹਾ ਹੈ ਮੇਰੇ ਆਉਣ ਤੋਂ ਪਹਿਲਾਂ ਰੋਟੀ ਪਕਾ ਦਿਆ ਕਰ। ਇੱਕ ਤਾਂ ਮੈਂ ਥੱਕਿਆ ਕੰਮ ਤੋਂ ਘਰੇ ਆਉਂਦਾ ਹਾਂ, ਸਾਰਾ ਦਿਨ ਭੁੱਖਾ, ਹੋਟਲ ਤੋਂ ਵੀ ਕੁਝ ਲੈ ਕੇ ਨਹੀਂ ਖਾਂਦਾ। ਜੋ ਪੈਸੇ ਬਚਣਗੇ ਉਹਨਾਂ ਪੈਸਿਆਂ ਨਾਲ ਤੈਨੂੰ ਤੇ ਤੇਰੇ ਬੱਚਿਆਂ ਨੂੰ ਰੋਟੀ ਦੇ ਸਕਾਂ। ਤੂੰ ਹੈ ਕਿ ਤੈਨੂੰ ਮੇਰੀ ਕੋਈ ਚਿੰਤਾ ਹੀ ਨਹੀਂ, ਜਦੋਂ ਦੇਖੋ ਮੰਜੇ ਤੇ ਪਈ ਰਹਿੰਦੀ ਹੈ। ਇਹ ਨਹੀਂ ਕਿ ਬੰਦਾ ਘਰ ਆ ਰਿਹਾ ਹੈ ਉਸ ਲਈ ਰੋਟੀ ਪਕਾ ਦਿਆਂ। ਬਲਵੀਰ ਗੁੱਸੇ ਦਾ ਭਰਿਆ ਉਹਦੇ ਸਿਰ ਤੇ ਖੜਾ ਸੀ, ਪਰ ਬਲਜੀਤ ਨੂੰ ਤਾਂ ਇੰਨਾ ਤੇਜ਼ ਬੁਖਾਰ ਸੀ, ਉਹ ਆਪਣੇ ਮੂੰਹ ਕੁਝ ਬੋਲ ਵੀ ਨਹੀਂ ਪਾ ਰਹੀ ਸੀ। ਉਸ ਦਾ ਚਿਹਰਾ ਬੁਖਾਰ ਨਾਲ ਲਾਲ ਹੋ ਗਿਆ ਸੀ, ਬੁੱਲ ਕੰਬ ਰਹੇ ਸੀ। ਉਹ ਕੁਝ ਕਹਿਣਾ ਚਾਹੁੰਦੀ ਸੀ ਪਰ ਜ਼ਬਾਨ ਸਾਥ ਨਹੀਂ ਦੇ ਰਹੀ ਸੀ। ਬਲਵੀਰ ਦੀ ਅੱਜ ਠੇਕੇਦਾਰ ਨੇ ਬਹੁਤ ਬੇਇੱਜ਼ਤੀ ਕੀਤੀ ਸੀ। ਉਹ ਉੱਥੇ ਹੀ ਗੁੱਸੇ ਨਾਲ ਘਰ ਆਇਆ ਸੀ। ਇੱਕ ਤਾਂ ਇੰਨੀ ਗਰਮੀ ਸੀ ਕਿ ਪਿਆਸ ਨਾਲ ਉਹਦੀ ਬੁਰੀ ਹਾਲਤ ਹੋ ਰਹੀ ਸੀ। ਉਹ ਤੇਜ਼-ਤੇਜ਼ ਕਦਮ ਚੱਕਦਾ ਹੋਇਆ ਘਰ ਵੱਲ ਚੱਲ ਰਿਹਾ ਸੀ। ਰਾਹ ਦੇ ਵਿੱਚ ਕੋਈ ਰਿਕਸ਼ਾ ਵੀ ਨਹੀਂ ਲੈਂਦਾ ਸੀ ਕਿ ਜੇ ਰਿਕਸ਼ਾ ਲੈ ਲਿਆ ਤਾਂ ਪੈਸੇ ਲੱਗ ਜਾਣਗੇ। ਜਦੋਂ ਤੱਕ ਘਰ ਪਹੁੰਚਦਾ ਪਿਆਸ ਨਾਲ ਬੇਹਾਲ ਹੋ ਚੁੱਕਾ ਸੀ। ਘਰ ਵਿੱਚ ਆਉਂਦੇ ਉਸਨੇ ਸਭ ਤੋਂ ਪਹਿਲਾਂ ਵਿਹੜੇ ਵਿੱਚ ਰੱਖੇ ਹੋਏ ਘੜੇ ਨੂੰ ਵੇਖਿਆ। ਉਹਨੇ ਵੇਖਿਆ ਕੋਲ ਹੀ ਸਟੀਲ ਦਾ ਗਲਾਸ ਪਿਆ ਸੀ। ਉੱਠ ਕੇ ਘੜੇ ਨੂੰ ਉਲਟਾ ਕੀਤਾ ਤਾਂ ਕਿ ਪਾਣੀ ਪੀ ਸਕਾਂ, ਪਰ ਇਹ ਕੀ, ਘੜੇ ਵਿੱਚ ਤਾਂ ਪਾਣੀ ਨਹੀਂ ਸੀ। ਖਾਲੀ ਘੜਾ ਦੇਖ ਕੇ ਉਸ ਨੂੰ ਹੋਰ ਜ਼ਿਆਦਾ ਗੁੱਸਾ ਆ ਗਿਆ। ਕਿੱਦਾਂ ਦੀ ਔਰਤ ਹੈ ਜਿਸ ਨੇ ਅਜੇ ਤੱਕ ਘੜਾ ਵੀ ਨਹੀਂ ਭਰਿਆ। ਉਹ ਗੁੱਸੇ ਵਿੱਚ ਰੌਲਾ ਪਾ ਰਿਹਾ ਸੀ। ਉਹ ਸਟੀਲ ਦਾ ਗਿਲਾਸ ਚੁੱਕ ਕੇ ਕਮਰੇ ਵਿੱਚ ਗਿਆ ਤੇ ਜ਼ੋਰ ਨਾਲ ਫਰਸ਼ ਤੇ ਮਾਰਿਆ। ਬੱਚੇ ਜੋ ਮਾਂ ਦੇ ਕੋਲ ਬੈਠੇ ਸੀ ਸਹਿਮ ਕੇ ਕੰਬ ਗਏ। ਜਦੋਂ ਬਲਜੀਤ ਉਵੇਂ ਹੀ ਬੇਸੁੱਧ ਹਾਲਤ ਵਿੱਚ ਪਈ ਹੋਈ ਸੀ, ਬਲਵੀਰ ਦੀ ਆਵਾਜ਼ ਸੁਣ ਕੇ ਉਹਦਾ ਦਿਲ ਵੀ ਦਹਿਲ ਗਿਆ, ਪਰ ਹਿੰਮਤ ਹੀ ਕਿੱਥੇ ਸੀ ਜੋ ਕੁਝ ਬੋਲਦੀ ਸੀ। ਬਲਵੀਰ ਬਲਜੀਤ ਨੂੰ ਕਦੇ ਲਾਪਰਵਾਹ ਤੇ ਕਦੇ ਕੰਮਚੋਰ ਕਹਿੰਦਾ ਸੀ, ਪਰ ਉਹ ਤਾਂ ਜਿਵੇਂ ਬੇਹੋਸ਼ੀ ਦੀ ਹਾਲਤ ਵਿੱਚ ਸਭ ਕੁਝ ਸੁਣੀ ਜਾ ਰਹੀ ਸੀ। ਉਹ ਖੁਦ ਵੀ ਵਿਹੜੇ ਵਿੱਚ ਆਇਆ ਤੇ ਟੂਟੀ ਤੋਂ ਪਾਣੀ ਪੀਤਾ। ਅਜੇ ਤੱਕ ਬਲਜੀਤ ਮੰਜੇ ਤੋਂ ਨਹੀਂ ਉੱਠੀ ਸੀ। ਇਹ ਗੱਲ ਉਸ ਨੂੰ ਹੋਰ ਜ਼ਿਆਦਾ ਗੁੱਸਾ ਦੁਆ ਰਹੀ ਸੀ। ਉਹ ਉੱਥੇ ਹੀ ਵਿਹੜੇ ਵਿੱਚ ਖੜਾ ਆਪਣੇ ਸਿਰ ਤੇ ਠੰਡਾ ਪਾਣੀ ਪਾਉਂਦੇ ਰੌਲਾ ਪਾਉਣ ਲੱਗਿਆ, ਗਾਲਾਂ ਦੇਣ ਲੱਗਿਆ। ਕਹਿੰਦਾ, ਜੇ ਅਗਲੇ 1 ਮਿੰਟ ਤੱਕ ਉੱਠ ਕੇ ਤੂੰ ਮੈਨੂੰ ਰੋਟੀ ਬਣਾ ਕੇ ਨਾ ਦਿੱਤੀ ਤਾਂ ਦੇਖੀਂ ਮੈਂ ਤੇਰੀ ਕੀ ਹਾਲਤ ਕਰਦਾ ਹਾਂ। ਬਲਵੀਰ ਦੀ ਵੱਡੀ ਕੁੜੀ, ਜਿਹਦੀ ਉਮਰ 11 ਸਾਲ ਸੀ, ਆਪਣੇ ਪਾਪਾ ਦੀ ਇਹ ਧਮਕੀ ਸੁਣ ਕੇ ਕੰਬ ਗਈ। ਪਹਿਲੀ ਗੱਲ ਤਾਂ ਬੱਚਿਆਂ ਵਿੱਚ ਇੰਨੀ ਹਿੰਮਤ ਨਹੀਂ ਸੀ ਉਹ ਆਪਣੇ ਪਾਪਾ ਦੇ ਸਾਹਮਣੇ ਕੁਝ ਬੋਲਦੇ। ਇੱਕ ਮਾਂ ਹੀ ਸੀ ਉਹਨਾਂ ਦਾ ਆਸਰਾ।
ਜੋ ਪਾਪਾ ਮਾਂ ਨਾਲ ਲੜਦਾ ਤਾਂ ਮਾਂ ਦੇ ਪਿੱਛੇ ਲੁਕ ਜਾਂਦੇ ਸੀ। ਫਿਰ ਜਦੋਂ ਤੱਕ ਉਹਨਾਂ ਦੇ ਪਾਪਾ ਚੁੱਪ ਨਾ ਹੋ ਜਾਂਦੇ, ਉਹ ਉਸ ਜਗ੍ਹਾ ਤੋਂ ਹਿੱਲਦੇ ਨਹੀਂ ਸੀ। ਪਹਿਲੀ ਵਾਰ ਉਸ ਦੀ ਵੱਡੀ ਕੁੜੀ ਸੋਨੀ ਭੱਜ ਕੇ ਆਪਣੇ ਪਾਪਾ ਦੇ ਕੋਲ ਆਈ ਤੇ ਕਹਿਣ ਲੱਗੀ, "ਪਾਪਾ ਜੀ, ਪਾਪਾ ਜੀ, ਮੰਮੀ ਨੂੰ ਕੁਝ ਨਾ ਕਹੋ, ਮੰਮੀ ਨੇ ਕੁਝ ਨਹੀਂ ਕੀਤਾ, ਮੈਂ ਰੋਟੀ ਬਣਾ ਕੇ ਦਿੰਨੀ ਹਾਂ। ਉਸ ਨੂੰ ਬਹੁਤ ਤੇਜ਼ ਬੁਖਾਰ ਹੈ, ਸਵੇਰ ਤੋਂ ਇਸੇ ਤਰ੍ਹਾਂ ਪਈ ਹੈ, ਉਸਨੇ ਸਵੇਰ ਦਾ ਕੁਝ ਨਹੀਂ ਖਾਧਾ, ਨਾ ਹੀ ਪਾਣੀ ਪੀਤਾ। ਤੁਸੀਂ ਮੰਮੀ ਨਾਲ ਗੁੱਸੇ ਨਾ ਹੋਵੋ, ਉਸ ਲਈ ਕੋਈ ਦਵਾਈ ਲੈ ਕੇ ਆਓ।" ਇਹ ਸੁਣ ਕੇ ਬਲਵੀਰ ਨੇ ਗੁੱਸੇ ਨਾਲ ਆਪਣੀ ਕੁੜੀ ਨੂੰ ਦੇਖਿਆ ਤੇ ਕਹਿਣ ਲੱਗਾ, "ਬੜੀ ਜ਼ੁਬਾਨ ਚੱਲਣ ਲੱਗੀ ਹੈ ਤੇਰੀ, ਕੋਈ ਬਿਮਾਰੀ ਨਹੀਂ ਹੈ, ਉਸ ਨੂੰ ਬਦਲਦੇ ਮੌਸਮ ਕਰਕੇ ਬਸ ਬੁਖਾਰ ਹੈ ਤੇ ਬੁਖਾਰ ਨੇ ਉਸ ਨੂੰ ਪਹਾੜ ਸਮਝ ਲਿਆ ਹੈ। ਘਰ ਵਿੱਚ ਕਰਦੀ ਕੀ ਹੈ ਸਾਰਾ ਦਿਨ? ਇਹ ਛੋਟਾ ਜਿਹਾ ਤਾਂ ਘਰ ਹੈ, ਕੱਚਾ ਵਿਹੜਾ ਹੈ, ਜਿੱਥੇ ਇਸਨੇ ਕਦੇ ਝਾੜੂ ਤੱਕ ਨਹੀਂ ਲਾਇਆ। ਸਾਰਾ ਦਿਨ ਘਰੇ ਬੈਠੀ ਰਹਿੰਦੀ ਹੈ। ਇੱਕ ਖਾਣਾ ਟਾਈਮ ਤੇ ਬਣਾਉਣਾ ਹੁੰਦਾ ਹੈ, ਉਸ ਤੇ ਵੀ ਇਹਦੇ ਐਨੇ ਨਖਰੇ ਹੁੰਦੇ ਨੇ।" ਬਲਵੀਰ ਬੋਲੀ ਜਾ ਰਿਹਾ ਸੀ ਜਦੋਂ ਕਿ ਸੋਨੀ ਉਸ ਵੇਲੇ ਰਸੋਈ ਵਿੱਚ ਗਈ। ਦੇਖਿਆ ਤਾਂ ਸਿਰਫ ਇੰਨਾ ਹੀ ਆਟਾ ਬਚਿਆ ਸੀ ਕਿ ਦੋ ਰੋਟੀਆਂ ਬਣ ਜਾਂਦੀਆਂ। ਅੱਜ ਤੱਕ ਉਸਨੇ ਰੋਟੀ ਨਹੀਂ ਬਣਾਈ ਸੀ, ਪਰ ਬਣਾਉਣਾ ਜ਼ਰੂਰੀ ਸੀ, ਨਹੀਂ ਤਾਂ ਪਾਪਾ ਪਤਾ ਨਹੀਂ ਕੀ ਕਰ ਦਿੰਦੇ। ਸੋਨੀ ਨੇ ਛੋਟੇ-ਛੋਟੇ ਪੇੜੇ ਕੀਤੇ, ਜਿਵੇਂ ਤਿਵੇਂ ਕਰਕੇ ਰੋਟੀ ਵੇਲਣ ਲੱਗੀ। ਰੋਟੀ ਵੇਲ ਲਈ ਤਾਂ ਉਸਨੂੰ ਯਾਦ ਆਇਆ, ਅਜੇ ਤੱਕ ਉਸਨੇ ਅੱਗ ਨਹੀਂ ਮਚਾਈ ਸੀ। ਉੱਥੇ ਬਲਵੀਰ ਸਿੰਘ ਗੁੱਸੇ ਨਾਲ ਸੋਨੀ ਨੂੰ ਕਹਿ ਰਿਹਾ ਸੀ, "ਮਨਹੂਸ, ਤੂੰ ਵੀ ਆਪਣੀ ਮਾਂ ਵਰਗੀ ਹੈ, ਅਜੇ ਤੱਕ ਤੇਰੇ ਤੋਂ ਇੱਕ ਰੋਟੀ ਨਹੀਂ ਬਣੀ। ਮੈਂ ਇੱਥੇ ਭੁੱਖ ਨਾਲ ਤੜਫ ਰਿਹਾ ਹਾਂ, ਤੁਹਾਡੇ ਲਈ ਸਾਰਾ ਦਿਨ ਮਿਹਨਤ ਕਰਦਾ ਹਾਂ, ਤੁਸੀਂ ਮੈਨੂੰ ਟਾਈਮ ਤੇ ਖਾਣਾ ਵੀ ਨਹੀਂ ਦੇ ਸਕਦੇ।" ਸੋਨੀ ਦੀਆਂ ਅੱਖਾਂ ਵਿੱਚੋਂ ਹੰਝੂ ਨਿਕਲ ਰਹੇ ਸੀ। ਉਸਨੇ ਵੇਲੀ ਹੋਈ ਰੋਟੀ ਨੂੰ ਦੁਬਾਰਾ ਵਾਪਸ ਪਲੇਟ ਵਿੱਚ ਰੱਖਿਆ ਤੇ ਅੱਗ ਮਚਾਉਣ ਲੱਗੀ। ਮਿੱਟੀ ਦਾ ਤੇਲ ਵੀ ਮੁੱਕ ਰਿਹਾ ਸੀ, ਅੱਗ ਮੱਚ ਨਹੀਂ ਰਹੀ ਸੀ, ਉਲਟਾ ਧੂੰਆਂ ਹੀ ਧੂੰਆਂ ਹੋ ਰਿਹਾ ਸੀ। ਸਾਰਾ ਘਰ ਧੂੰਏਂ ਨਾਲ ਭਰ ਗਿਆ। ਬਲਵੀਰ ਦੀਆਂ ਅੱਖਾਂ ਵਿੱਚ ਧੂੰਏਂ ਦੀ ਕੜਵਾਹਟ ਨਾਲ ਪਾਣੀ ਆ ਗਿਆ। ਉਹ ਗੁੱਸੇ ਨਾਲ ਪਾਗਲ ਹੋਇਆ ਸ਼ੇਰ ਤਰ੍ਹਾਂ ਆਇਆ। ਹਨੇਰੇ ਵਿੱਚ ਹੀ ਆਪਣੇ ਪੈਰਾਂ ਦੀ ਠੋਕਰ ਸੋਨੀ ਨੂੰ ਮਾਰੀ ਤੇ ਉਹ ਵਿਚਾਰੀ ਹਨੇਰੇ ਵਿੱਚ ਹੀ ਚੁੱਲ੍ਹੇ ਵਿੱਚ ਜਾ ਡਿੱਗੀ। ਉਹਦੀ ਕਮਰ ਤੇ ਹੱਥ ਸੜ ਗਏ, ਪਰ ਉਹ ਇਸ ਦੇ ਬਾਵਜੂਦ ਖੁਦ ਨੂੰ ਸੰਭਾਲਦੇ ਹੋਏ ਉੱਠ ਕੇ ਇੱਕ ਪਾਸੇ ਖੜੀ ਹੋ ਗਈ। ਬਲਵੀਰ ਅੱਗ ਬਚਾ ਕੇ ਰੋਟੀਆਂ ਬਣਾਉਣ ਲੱਗਾ ਤੇ ਸੋਨੀ ਨੂੰ ਗਾਲਾਂ ਦਿੰਦੇ ਹੋਏ ਕਹਿਣ ਲੱਗਾ ਕਿ ਦਫਾ ਹੋ ਜਾ ਮੇਰੀਆਂ ਅੱਖਾਂ ਦੇ ਸਾਹਮਣੇ ਤੋਂ, ਇੱਕ ਤਾਂ ਕੰਮ ਨਹੀਂ ਕਰ ਸਕਦੀ, ਬਸ ਫਰਮਾਇਸ਼ਾਂ ਕਰਵਾ ਲਿਓ ਤੁਹਾਡੇ ਤੋਂ, ਹੁਣ ਮੇਰੀਆਂ ਨਜ਼ਰਾਂ ਤੋਂ ਦੂਰ ਹੋ ਜਾ। ਸੋਨੀ ਰੋਂਦੇ ਹੋਏ ਵਾਪਸ ਆਪਣੀ ਮਾਂ ਦੇ ਕੋਲ ਗਈ, ਹੌਲੀ-ਹੌਲੀ ਸਿਸਕੀਆਂ ਲੈਂਦੇ ਹੋਏ ਰੋਣ ਲੱਗੀ। ਉਸ ਤੋਂ ਛੋਟੇ ਉਸਦੇ ਤਿੰਨ ਭੈਣ ਭਰਾ ਹੋਰ ਉਸਦੇ ਕੋਲ ਬੈਠੇ ਰੋ ਰਹੇ ਸੀ। ਉਸ ਤੋਂ ਛੋਟੀ 8 ਸਾਲਾਂ ਦੀ ਦੀਪੂ ਨੇ ਜਦੋਂ ਉਸਦੇ ਮੋਢੇ ਤੇ ਕਮਰ ਤੇ ਸੜੇ ਹੋਏ ਕੱਪੜੇ ਦੇਖੇ ਤਾਂ ਪਰੇਸ਼ਾਨ ਹੋ ਗਈ। ਜਿਵੇਂ ਬਲਵੀਰ ਰਸੋਈ ਚੋਂ ਰੋਟੀ ਬਣਾ ਕੇ ਬਾਹਰ ਨਿਕਲਿਆ, ਬੈਠ ਕੇ ਖਾਣ ਲੱਗਾ ਤਾਂ ਰਸੋਈ ਵਿੱਚ ਗਈ ਤੇ ਘਿਓ ਲਿਆ ਕੇ ਸੋਨੀ ਦੇ ਜ਼ਖਮਾਂ ਤੇ ਲਾਉਣ ਲੱਗੀ। ਕੁਝ ਦੇਰ ਬਾਅਦ ਬੜੀ ਮੁਸ਼ਕਲ ਨਾਲ ਬਲਜੀਤ ਨੇ ਹੌਲੀ ਜਿਹੀ ਆਵਾਜ਼ ਵਿੱਚ ਪਾਣੀ ਮੰਗਿਆ। ਸੋਨੀ ਨੇ ਜਦੋਂ ਸੁਣਿਆ ਤਾਂ ਉੱਠ ਕੇ ਬਾਹਰ ਆ ਗਈ ਤੇ ਪਾਣੀ ਲਿਆ ਕੇ ਆਪਣੀ ਮਾਂ ਦੇ ਬੁੱਲ੍ਹਾਂ ਤੇ ਲਾਇਆ। ਪਾਣੀ ਪੀ ਕੇ ਬਲਜੀਤ ਨੂੰ ਥੋੜ੍ਹੀ ਹੋਸ਼ ਆਈ। ਉਸ ਨੂੰ ਬਹੁਤ ਕਮਜ਼ੋਰੀ ਮਹਿਸੂਸ ਹੋ ਰਹੀ ਸੀ। ਬਲਵੀਰ ਖਾਣਾ ਖਾ ਕੇ ਉੱਥੇ ਹੀ ਮੰਜੇ ਤੇ ਸੌ ਗਿਆ। ਉਸਦੇ ਕੋਲ ਅੱਧੀ ਰੋਟੀ ਬਚੀ ਸੀ। ਭੁੱਖ ਤਾਂ ਬੱਚਿਆਂ ਨੂੰ ਵੀ ਲੱਗੀ ਸੀ, ਪਰ ਮਾਂ ਦੀ ਹਾਲਤ ਦੇਖ ਕੇ ਬੱਚਿਆਂ ਨੂੰ ਰੋਟੀ ਲਿਆ ਕੇ ਮਾਂ ਨੂੰ ਖਵਾਉਣੀ ਸ਼ੁਰੂ ਕਰ ਦਿੱਤੀ।
ਅੱਧੀ ਰੋਟੀ ਖਾ ਕੇ ਬਲਜੀਤ ਦੀਆਂ ਅੱਖਾਂ ਕੁਝ ਖੁੱਲੀਆਂ, ਬੁਖਾਰ ਥੋੜਾ ਘੱਟ ਹੋਇਆ ਤਾਂ ਉਸਨੇ ਸੋਨੀ ਨੂੰ ਇੱਕ ਨਜ਼ਰ ਦੇਖਿਆ। ਉਹਦਾ ਸਰੀਰ ਸੜਿਆ ਹੋਇਆ ਸੀ। ਉਸਨੇ ਬੱਚੇ ਤੋਂ ਪੁੱਛਿਆ ਕੁਝ ਦੇਰ ਪਹਿਲਾਂ ਜੋ ਕੁਝ ਹੋਇਆ ਸੀ। ਉਹ ਬੱਚੇ ਸਭ ਕੁਝ ਆਪਣੀ ਮਾਂ ਨੂੰ ਦੱਸਣ ਲੱਗੇ। ਬਲਜੀਤ ਨੂੰ ਤਾਂ ਗੁੱਸਾ ਆ ਗਿਆ। ਉਹ ਕਹਿਣ ਲੱਗੀ, ਇਹ ਪਿਓ ਹੈ ਜਾਂ ਕੋਈ ਰਾਖਸ਼? ਕੋਈ ਜਾਨਵਰ ਵੀ ਆਪਣੇ ਬੱਚਿਆਂ ਨਾਲ ਇਸ ਤਰ੍ਹਾਂ ਦਾ ਸਲੂਕ ਨਹੀਂ ਕਰਦਾ। ਮੇਰੇ ਤੋਂ ਨਾ ਸਹੀ, ਘੱਟ ਤੋਂ ਘੱਟ ਆਪਣੇ ਬੱਚਿਆਂ ਤੇ ਤਾਂ ਰਹਿਮ ਕਰੇ। ਬਲਜੀਤ ਨੂੰ ਬੋਲਦੀ ਸੁਣ ਕੇ ਬਲਬੀਰ ਕਮਰੇ ਵਿੱਚ ਆਇਆ ਤੇ ਇੱਕ ਵਾਰ ਫਿਰ ਉਹ ਰੌਲਾ ਪਾਉਣ ਲੱਗਿਆ। ਦੋਨਾਂ ਵਿੱਚ ਲੜਾਈ ਸ਼ੁਰੂ ਹੋ ਗਈ। ਬੱਚੇ ਇੱਕ ਪਾਸੇ ਬੈਠ ਕੇ ਰੋ ਰਹੇ ਸੀ। ਬਲਬੀਰ ਕਹਿੰਦਾ, ਜਦੋਂ ਮੈਨੂੰ ਖਾਣਾ ਬਣਾ ਕੇ ਦੇਣ ਦਾ ਟਾਈਮ ਸੀ ਉਦੋਂ ਤਾਂ ਤੂੰ ਅੱਧੀ ਮਰੀ ਹੋਈ ਪਈ ਸੀ ਤੇ ਹੁਣ ਜਦੋਂ ਮੈਂ ਖੁਦ ਹੀ ਰੋਟੀਆਂ ਪਕਾ ਕੇ ਖਾ ਲਈਆਂ ਤਾਂ ਹੁਣ ਤੇਰੇ ਵਿੱਚ ਜਾਨ ਆ ਗਈ। ਬਲਜੀਤ ਰੋਣ ਲੱਗੀ ਤੇ ਕਹਿੰਦੀ, ਤੂੰ ਮੈਨੂੰ ਡਾਕਟਰ ਕੋਲ ਕਿਉਂ ਨਹੀਂ ਲੈ ਕੇ ਜਾਂਦਾ? ਪਤਾ ਨਹੀਂ ਮੈਨੂੰ ਕੀ ਹੁੰਦਾ ਜਾ ਰਿਹਾ ਹੈ। ਮੇਰੀ ਤਬੀਅਤ ਦਿਨੋਂ ਦਿਨ ਖਰਾਬ ਹੁੰਦੀ ਜਾ ਰਹੀ ਹੈ। ਨਾ ਮੇਰੀਆਂ ਅੱਖਾਂ ਖੁੱਲਦੀਆਂ ਨੇ ਤੇ ਨਾ ਹੀ ਮੇਰੇ ਤੋਂ ਕੋਈ ਕੰਮ ਹੁੰਦਾ ਹੈ। ਤੂੰ ਮੇਰਾ ਇਲਾਜ ਕਰਵਾਏਂਗਾ ਤਾਂ ਹੀ ਮੈਂ ਕੋਈ ਕੰਮ ਕਰ ਸਕਦੀ ਹਾਂ। ਬਲਵੀਰ ਚੁੱਪ ਕਰਕੇ ਉੱਥੋਂ ਚਲਾ ਗਿਆ। ਉਸ ਨੂੰ ਸਿਰਫ ਤੇ ਸਿਰਫ ਖੁਦ ਨਾਲ ਹੀ ਮਤਲਬ ਸੀ, ਘਰ ਵਾਲੀ ਜਾਂ ਬੱਚਿਆਂ ਨਾਲ ਉਸ ਨੂੰ ਕੋਈ ਮਤਲਬ ਨਹੀਂ ਸੀ। ਬੱਚੇ ਪੈਦਾ ਕਰਕੇ ਤਾਂ ਜਿਵੇਂ ਉਸਨੇ ਬਲਜੀਤ ਤੇ ਕੋਈ ਅਹਿਸਾਨ ਨਹੀਂ ਕੀਤਾ ਸੀ, ਜੋ ਇੱਕ ਟਾਈਮ ਦਾ ਖਾਣਾ ਦੇ ਦਿੰਦਾ, ਇਸ ਤੇ ਵੀ 100 ਗੱਲਾਂ ਸੁਣਾਉਂਦਾ ਸੀ। ਬੱਚੇ ਰੋਂਦੇ ਸਿਸਕਦੇ ਹੋਏ ਖਾਣਾ ਖਾ ਲਿਆ ਕਰਦੇ ਸੀ। ਬਲਜੀਤ ਦੀ ਤਬੀਅਤ ਬਹੁਤ ਖਰਾਬ ਹੋ ਰਹੀ ਸੀ। ਇਹ ਦੇਖ ਕੇ ਬਲਵੀਰ ਨੂੰ ਉਸ ਤੇ ਤਰਸ ਆਉਣ ਲੱਗਿਆ। ਇੱਕ ਦਿਨ ਉਸ ਨੂੰ ਕਹਿਣ ਲੱਗਾ, ਚੱਲ ਮੈਂ ਤੈਨੂੰ ਡਾਕਟਰ ਦੇ ਕੋਲ ਲੈ ਚੱਲਦਾ ਹਾਂ ਤਾਂ ਕਿ ਪਤਾ ਚੱਲੇ ਆਖਿਰ ਤੈਨੂੰ ਕਿਹੜੀ ਬਿਮਾਰੀ ਹੈ ਜਾਂ ਤੂੰ ਵੈਸੇ ਡਰਾਮੇ ਕਰਦੀ ਹੈ। ਬਲਜੀਤ ਦਾ ਦਿਲ ਤਾਂ ਸੜ ਗਿਆ, ਪਰ ਖੈਰ ਕਰ ਵੀ ਕੀ ਸਕਦੀ ਸੀ। ਉਹ ਬਲਵੀਰ ਦੇ ਨਾਲ ਡਾਕਟਰ ਦੇ ਕੋਲ ਗਈ। ਡਾਕਟਰ ਨੇ ਜੋ ਹਾਲਤ ਬਲਜੀਤ ਦੀ ਦੇਖੀ, ਫਿਰ ਕੁਝ ਸਵਾਲ ਕਰਨ ਤੋਂ ਬਾਅਦ ਜਦੋਂ ਕੁਝ ਟੈਸਟ ਲਿਖੇ ਤਾਂ ਉਹਨਾਂ ਟੈਸਟਾਂ ਦੇ ਪੈਸੇ ਬਹੁਤ ਜ਼ਿਆਦਾ ਸੀ। ਬਲਵੀਰ ਨੇ ਤਾਂ ਹੱਥ ਖੜੇ ਕਰ ਦਿੱਤੇ ਤੇ ਕਹਿਣ ਲੱਗਾ, ਮੇਰੇ ਕੋਲ ਇੰਨੇ ਪੈਸੇ ਨਹੀਂ ਹਨ ਜੋ ਮੈਂ ਤੇਰੇ ਤੇ ਲਾਉਂਦਾ ਫਿਰਾਂ। ਹੱਥ ਵਿੱਚ ਜੋ ਸੋਨੇ ਦੀ ਅੰਗੂਠੀ ਪਾਈ ਹੈ ਉਹ ਲਾਹ ਕੇ ਵੇਚ ਕੇ ਤੇਰੇ ਟੈਸਟ ਕਰਵਾ ਦਿਆਂਗਾ। ਉਹ ਅੰਗੂਠੀ ਬਲਜੀਤ ਦੀ ਮਾਂ ਦੀ ਨਿਸ਼ਾਨੀ ਸੀ, ਪਰ ਹੋ ਵੀ ਕੀ ਸਕਦਾ ਸੀ, ਉਹ ਹਸਪਤਾਲ ਵਿੱਚ ਸੀ। ਇਸ ਲਈ ਉਸਨੇ ਅੰਗੂਠੀ ਲਾਹ ਕੇ ਬਲਵੀਰ ਨੂੰ ਦੇ ਦਿੱਤੀ, ਜਿਸ ਨੂੰ ਵੇਚ ਕੇ ਉਸਨੇ ਬਲਜੀਤ ਦੇ ਟੈਸਟ ਕਰਵਾਏ। ਜਦੋਂ ਟੈਸਟਾਂ ਦੀ ਰਿਪੋਰਟ ਆਈ ਤਾਂ ਬਲਜੀਤ ਘਰੇ ਸੀ। ਬਲਵੀਰ ਖੁਦ ਹੀ ਡਾਕਟਰ ਦੀ ਰਿਪੋਰਟ ਲੈਣ ਗਿਆ ਸੀ। ਡਾਕਟਰ ਨੇ ਜੋ ਗੱਲ ਉਹਨੂੰ ਦੱਸੀ, ਉਹ ਸੁਣ ਕੇ ਉਸ ਨੂੰ ਇੱਕ ਵਾਰ ਤਾਂ ਸਦਮਾ ਲੱਗਿਆ। ਡਾਕਟਰ ਕਹਿੰਦਾ, ਬਲਜੀਤ ਨੂੰ ਕੈਂਸਰ ਹੈ, ਤੁਹਾਨੂੰ ਛੇਤੀ ਤੋਂ ਛੇਤੀ ਉਹਦਾ ਇਲਾਜ ਕਰਵਾਉਣਾ ਸ਼ੁਰੂ ਕਰਨਾ ਪਵੇਗਾ, ਨਹੀਂ ਤਾਂ ਉਹਦੀ ਜਾਨ ਨੂੰ ਖਤਰਾ ਹੋ ਸਕਦਾ ਹੈ, ਫਿਰ ਅਸੀਂ ਤੁਹਾਡੀ ਕੋਈ ਮਦਦ ਨਹੀਂ ਕਰ ਸਕਦੇ। ਡਾਕਟਰ ਨੇ ਉਸ ਨੂੰ ਦਵਾਈਆਂ ਦੀ ਪਰਚੀ ਦਿੱਤੀ। ਉਹ ਸਾਰੀਆਂ ਦਵਾਈਆਂ ਕੁੱਲ ਮਿਲਾ ਕੇ 10 ਤੋਂ 15 ਹਜ਼ਾਰ ਦੇ ਵਿੱਚ ਸੀ। ਇਸ ਲਈ ਡਾਕਟਰ ਤੋਂ ਦਵਾਈਆਂ ਦੀ ਪਰਚੀ ਲੈ ਲਈ ਤੇ ਹਸਪਤਾਲ ਤੋਂ ਬਾਹਰ ਨਿਕਲ ਆਇਆ। ਇੱਕ ਪਲ ਤਾਂ ਉਸਦਾ ਦਿਲ ਕੰਬ ਗਿਆ। ਭਾਵੇਂ ਉਹ ਗੁੱਸੇ ਵਾਲਾ ਸੀ, ਬਲਜੀਤ ਨਾਲ ਲੜਦਾ ਰਹਿੰਦਾ ਸੀ, ਪਰ ਜੋ ਵੀ ਸੀ ਉਹ ਉਸਦੀ ਘਰਵਾਲੀ ਸੀ। ਜ਼ਿੰਦਗੀ ਦੇ 12-13 ਸਾਲ ਉਸਨੇ ਬਲਜੀਤ ਦੇ ਨਾਲ ਲੰਘਾਏ ਸੀ। ਸ਼ਕਲ ਸੂਰਤ ਦੀ ਵੀ ਬਹੁਤ ਸੋਹਣੀ ਸੀ, ਪਰ ਜਦੋਂ ਤੋਂ ਇਹ ਬਿਮਾਰੀ ਉਸਨੂੰ ਲੱਗੀ ਸੀ ਉਸਦਾ ਰੰਗ ਕਾਲਾ ਹੁੰਦਾ ਜਾ ਰਿਹਾ ਸੀ।
ਉਹ ਬਹੁਤ ਕਮਜ਼ੋਰ ਹੁੰਦੀ ਜਾ ਰਹੀ ਸੀ। ਹਰ ਵੇਲੇ ਬੁਝੀ-ਬੁਝੀ ਰਹਿੰਦੀ ਸੀ। ਪਹਿਲਾਂ ਵਰਗੀ ਚਮਕ ਉਹਦੇ ਚਿਹਰੇ ਤੇ ਨਹੀਂ ਰਹੀ ਸੀ। ਵੈਸੇ ਵੀ ਜਿਹੜੀ ਗਰੀਬੀ ਚੱਕੀ ਵਿੱਚ ਉਹ ਪਿਸ ਰਹੇ ਸੀ, ਇਹੋ ਜਿਹੇ ਹਾਲਾਤਾਂ ਵਿੱਚ ਭਲਾ ਕਿਸ ਨੂੰ ਪਿਆਰ ਮੁਹੱਬਤ ਦੀ ਰਹਿੰਦੀ ਹੈ। ਡਾਕਟਰ ਨੇ ਜੋ ਇਲਾਜ ਦਾ ਬਿੱਲ ਉਸ ਨੂੰ ਬਣਾ ਕੇ ਦਿੱਤਾ ਸੀ, ਉਸ ਤੇ ਤਾਂ ਜੇ ਆਪਣੇ ਘਰ ਨੂੰ ਵੇਚ ਦਿੰਦਾ, ਆਪਣੀ ਸਾਰੀ ਜਮ੍ਹਾਂ ਪੂੰਜੀ, ਆਪਣੀ ਪਤਨੀ ਦੇ ਗਹਿਣੇ ਤੱਕ ਲਾ ਦਿੰਦਾ, ਫਿਰ ਵੀ ਕੈਂਸਰ ਦਾ ਇਲਾਜ ਨਹੀਂ ਕਰਵਾ ਸਕਦਾ ਸੀ। ਦਵਾਈਆਂ ਦੇ ਖਰਚੇ ਵੱਖ ਸੀ, ਫਿਰ ਜੋ ਹਸਪਤਾਲ ਵਿੱਚ ਜਾ ਕੇ ਪੈਸੇ ਲੱਗਣੇ ਸੀ ਉਹ ਅਲੱਗ ਸੀ। ਸੋਚ-ਸੋਚ ਕੇ ਬਲਵੀਰ ਇੱਕ ਨਤੀਜੇ ਤੇ ਪਹੁੰਚਿਆ ਤੇ ਉਸਨੇ ਰਿਪੋਰਟ ਨੂੰ ਰਾਹ ਦੇ ਵਿੱਚ ਹੀ ਪਾੜ ਕੇ ਸੁੱਟ ਦਿੱਤਾ। ਘਰ ਆ ਗਿਆ। ਘਰ ਆਇਆ ਤਾਂ ਬਲਜੀਤ ਉਸਦਾ ਇੰਤਜ਼ਾਰ ਕਰਨ ਲੱਗ ਰਹੀ ਸੀ। ਅੱਜ ਉਸਦੀ ਤਬੀਅਤ ਕੁਝ ਠੀਕ ਸੀ ਤਾਂ ਉਸਨੇ ਆਉਣ ਤੋਂ ਪਹਿਲਾਂ ਹੀ ਖਾਣਾ ਤਿਆਰ ਕਰਕੇ ਰੱਖ ਦਿੱਤਾ। ਬਲਵੀਰ ਘਰੇ ਆਇਆ ਤਾਂ ਉਸਨੇ ਸਭ ਤੋਂ ਪਹਿਲਾਂ ਗਰਮਾ-ਗਰਮ ਖਾਣਾ ਖਾਇਆ। ਫਿਰ ਕਹਿਣ ਲੱਗੀ, ਸੌਦਾ ਖਤਮ ਹੋ ਗਿਆ ਹੈ, ਤੁਸੀਂ ਕੱਲ੍ਹ ਨੂੰ ਰਾਸ਼ਨ ਲੈ ਆਉਣਾ, ਘਰ ਵਿੱਚ ਆਟਾ ਨਹੀਂ ਹੈ, ਜੋ ਬਚਿਆ ਸੀ ਉਸ ਦੀ ਰੋਟੀ ਬਣਾ ਲਈ ਹੈ। ਬਲਵੀਰ ਚੁੱਪਚਾਪ ਉਹਦੀ ਹਰ ਗੱਲ ਸੁਣਦਾ ਰਿਹਾ। ਜਦੋਂ ਬਲਵੀਰ ਕੁਝ ਨਾ ਬੋਲਿਆ ਤਾਂ ਬਲਜੀਤ ਖੁਦ ਹੀ ਕਹਿਣ ਲੱਗੀ ਕਿ ਅੱਜ ਮੇਰੀ ਰਿਪੋਰਟ ਆਣੀ ਸੀ, ਕੀ ਲੈ ਆਏ ਹੋ ਉਹ ਰਿਪੋਰਟ, ਜਾਂ ਤੂੰ ਹਸਪਤਾਲ ਨਹੀਂ ਗਿਆ? ਇਹ ਸੁਣ ਕੇ ਬਲਵੀਰ ਨੇ ਇੱਕ ਗਹਿਰੀ ਨਿਗਾਹ ਬਲਜੀਤ ਨੂੰ ਦੇਖਿਆ ਤੇ ਕਹਿਣ ਲੱਗਿਆ, ਮੈਨੂੰ ਸਕੂਨ ਨਾਲ ਖਾਣਾ ਖਾਣ ਦੇਵੇਂਗੀ ਜਾਂ ਨਹੀਂ? ਘਰ ਆਉਂਦੇ ਹੀ ਇਨਕੁਆਇਰੀ ਸ਼ੁਰੂ ਕਰ ਦੇਣੀ ਹੈ। ਤੈਨੂੰ ਨਜ਼ਰ ਨਹੀਂ ਆ ਰਿਹਾ ਮੈਂ ਖਾਣਾ ਖਾ ਰਿਹਾ ਹਾਂ? ਬਲਜੀਤ ਦੀ ਜ਼ਬਾਨ ਉਵੇਂ ਹੀ ਤਾਲਾ ਲੱਗ ਗਿਆ। ਉਹ ਚੁੱਪ ਕਰਕੇ ਉਹਦੇ ਕੋਲ ਬੈਠੀ ਰਹੀ, ਆਪਣੀਆਂ ਉਂਗਲਾਂ ਮਰੋੜਨ ਲੱਗੀ। ਬੱਚੇ ਵੀ ਵਿਹੜੇ ਵਿੱਚ ਖੇਡ ਰਹੇ ਸੀ, ਇਸ ਇੰਤਜ਼ਾਰ ਵਿੱਚ ਸੀ ਕਿ ਪਾਪਾ ਖਾਣਾ ਖਾਣ ਤੋਂ ਬਾਅਦ ਜੋ ਬਚਿਆ ਖਾਣਾ ਹੋਏਗਾ ਫਿਰ ਮਾਂ ਦੇ ਨਾਲ ਮਿਲ ਕੇ ਵੰਡ ਕੇ ਖਾ ਲਵਾਂਗੇ। ਫਿਰ ਖਾਣਾ ਖਾਣ ਤੋਂ ਬਾਅਦ ਬਲਬੀਰ ਕਹਿੰਦਾ ਹੈ, ਡਾਕਟਰ ਨੇ ਕਿਹਾ ਤੈਨੂੰ ਮਲੇਰੀਆ ਹੋ ਗਿਆ ਹੈ, ਇਹ ਛੋਟੀ ਜਿਹੀ ਸੀਸੀ ਤੈਨੂੰ ਪੀਣ ਨੂੰ ਦਿੱਤੀ ਹੈ, ਕਹਿ ਰਿਹਾ ਸੀ ਇੱਕ ਹੀ ਸਾਹ ਵਿੱਚ ਬਗੈਰ ਪਾਣੀ ਦੇ ਪੀ ਜਾ, ਤੇਰੀ ਬਿਮਾਰੀ ਠੀਕ ਹੋ ਜਾਏਗੀ। ਬਲਜੀਤ ਨੇ ਸੁੱਖ ਦਾ ਸਾਹ ਲਿਆ, ਸ਼ੁਕਰ ਹੈ ਕੋਈ ਵੱਡੀ ਬਿਮਾਰੀ ਨਹੀਂ ਨਿਕਲੀ। ਬਲਬੀਰ ਨੇ ਆਪਣੀ ਜੇਬ ਵਿੱਚੋਂ ਮਲੇਰੀਏ ਦੀ ਦਵਾਈ ਕੱਢੀ, ਬਲਜੀਤ ਨੂੰ ਦੇ ਦਿੱਤੀ ਤੇ ਕਿਹਾ, ਇਹ ਲੈ ਲੈ, ਤੂੰ ਠੀਕ ਹੋ ਜਾਏਂਗੀ। ਬਲਜੀਤ ਨੇ ਵੀ ਚੁੱਪ ਕਰਕੇ ਹਾਂ ਵਿੱਚ ਸਿਰ ਹਿਲਾਇਆ ਤੇ ਉਹ ਦਵਾਈ ਪੀ ਲਈ। ਕਈ ਦਿਨਾਂ ਤੋਂ ਬਲਵੀਰ ਆਪਣੇ ਇੱਕ ਦੋਸਤ ਨਾਲ ਮਿਲ ਕੇ ਦੂਜੇ ਦੇਸ਼ ਜਾਣ ਦੇ ਚੱਕਰਾਂ ਵਿੱਚ ਸੀ। ਕਿਸੇ ਨੇ ਉਸ ਨੂੰ ਦੱਸਿਆ ਸੀ ਕੋਈ ਮਲੇਸ਼ੀਆ ਵਿੱਚ ਮਜ਼ਦੂਰਾਂ ਨੂੰ ਭੇਜ ਰਿਹਾ ਹੈ, ਉੱਥੇ ਉਹ ਕੰਮ ਹੈ, ਉਹਨਾਂ ਨੂੰ ਵਧੀਆ ਪੈਸੇ ਮਿਲਣਗੇ। ਉਸਨੇ ਅਜੇ ਤੱਕ ਬਲਜੀਤ ਨੂੰ ਕੁਝ ਨਾ ਦੱਸਿਆ। ਇਹ ਸੋਚਿਆ ਜਦੋਂ ਸਭ ਕੁਝ ਪੂਰਾ ਹੋ ਜਾਏਗਾ ਤਾਂ ਬਲਜੀਤ ਨੂੰ ਦੱਸ ਦਿਆਂਗਾ। ਪਰ ਹੁਣ ਜਦੋਂ ਬਲਜੀਤ ਦੀ ਇਸ ਬਿਮਾਰੀ ਦੇ ਬਾਰੇ ਸੁਣਿਆ ਤਾਂ ਉਸਨੇ ਨਾ ਦੱਸਣ ਦਾ ਫੈਸਲਾ ਕਰ ਲਿਆ। ਉਹਦੇ ਕੋਲ ਜੋ ਜਮ੍ਹਾਂ ਪੂੰਜੀ ਸੀ ਉਹ ਸਭ ਉਸਨੇ ਆਪਣੇ ਦੋਸਤ ਨੂੰ ਦੇ ਦਿੱਤੀ ਸੀ। ਜੋ ਵੀ ਕਮਾ ਰਿਹਾ ਉਹਦੇ ਵਿੱਚੋਂ ਜ਼ਿਆਦਾ ਪੈਸੇ ਆਪਣੇ ਦੋਸਤ ਨੂੰ ਦੇ ਦਿੰਦਾ ਸੀ ਤਾਂ ਕਿ ਮਲੇਸ਼ੀਆ ਜਾਣ ਦੇ ਲਈ ਕੁਝ ਪੈਸੇ ਇਕੱਠੇ ਕਰ ਸਕੇ। ਉਸਦੀ ਟਿਕਟ ਤੇ ਵੀਜ਼ਾ ਦੋਨੋਂ ਹੀ ਫ੍ਰੀ ਸੀ। ਇੱਕ ਸ਼ਾਮ ਜਦੋਂ ਉਹ ਪਰੇਸ਼ਾਨ ਸੀ, ਆਪਣੇ ਦੋਸਤ ਦੇ ਕੋਲ ਗਿਆ ਤਾਂ ਉੱਥੇ ਇੱਕ ਖੁਸ਼ਖਬਰੀ ਮਿਲੀ, ਉਸਦਾ ਮਲੇਸ਼ੀਆ ਦਾ ਵੀਜ਼ਾ ਲੱਗ ਗਿਆ। ਹੁਣ ਕੁਝ ਦਿਨਾਂ ਬਾਅਦ ਉਹ ਮਲੇਸ਼ੀਆ ਜਾ ਸਕਦਾ ਸੀ। ਇਹ ਸੁਣ ਕੇ ਬਲਵੀਰ ਦੀ ਖੁਸ਼ੀ ਦਾ ਕੋਈ ਟਿਕਾਣਾ ਨਾ ਰਿਹਾ। ਘਰ ਵਿੱਚ ਰਾਸ਼ਨ ਖਤਮ ਸੀ। ਉਸਨੇ ਬਲਜੀਤ ਨੂੰ ਥੋੜਾ ਬਹੁਤ ਰਾਸ਼ਨ ਲਿਆ ਕੇ ਦੇ ਦਿੱਤਾ। ਕਹਿਣ ਲੱਗਾ, ਮੇਰੇ ਕੋਲ ਪੈਸੇ ਨਹੀਂ ਹਨ, ਇਸ ਤੇ ਹੀ ਗੁਜ਼ਾਰਾ ਕਰੋ। ਮਜਬੂਰਨ ਬਲਜੀਤ ਵੀ ਚੁੱਪ ਹੋ ਗਈ।
ਕਿਉਂਕਿ ਬਲਵੀਰ ਦੇ ਕੋਲ ਜਦੋਂ ਪੈਸੇ ਨਹੀਂ ਤਾਂ ਭਲਾ ਕਿਉਂ ਆਪਣੇ ਪਤੀ ਨੂੰ ਤੰਗ ਕਰਦੀ। ਉਹ ਖੁਦ ਭੁੱਖੀ ਰਹਿ ਲੈਂਦੀ, ਆਪਣੇ ਬੱਚਿਆਂ ਨੂੰ ਅੱਧੀ ਅੱਧੀ ਰੋਟੀ ਕਰਕੇ ਦੇ ਦਿੰਦੀ, ਉਹ ਵੀ ਭੁੱਖੇ ਨਾ ਰਹਿਣ। ਇੱਕ ਦਿਨ ਸਵੇਰੇ ਸਵੇਰੇ ਬਲਜੀਤ ਉੱਠਿਆ ਤਾਂ ਬੜਾ ਹੀ ਖੁਸ਼ ਸੀ, ਨਵੇਂ ਕੱਪੜੇ ਪਾ ਕੇ ਤਿਆਰ ਹੋਇਆ। ਬਲਜੀਤ ਉਸ ਨੂੰ ਹੈਰਾਨੀ ਨਾਲ ਦੇਖ ਰਹੀ ਸੀ, ਕਹਿੰਦੀ, ਕੀ ਗੱਲ ਹੈ ਬਲਵੀਰ, ਅੱਜ ਤੂੰ ਬੜਾ ਤਿਆਰ ਹੋ ਰਿਹਾ ਹੈ, ਇਸ ਤਰ੍ਹਾਂ ਤਾਂ ਕਦੇ ਤੁਸੀਂ ਵਿਆਹ ਵਾਸਤੇ ਵੀ ਤਿਆਰ ਨਹੀਂ ਹੋਏ। ਇਹ ਸੁਣ ਕੇ ਬਲਵੀਰ ਨੇ ਇੱਕ ਅਜੀਬ ਜਿਹੀ ਨਿਗਾਹ ਨਾਲ ਬਲਜੀਤ ਨੂੰ ਦੇਖਿਆ ਤੇ ਕਹਿਣ ਲੱਗਿਆ, ਅੱਜ ਠੇਕੇਦਾਰ ਨੇ ਸਾਨੂੰ ਪਾਰਟੀ ਤੇ ਬੁਲਾਇਆ ਹੈ, ਇਸ ਲਈ ਅਸੀਂ ਪਹਿਲਾਂ ਉੱਥੇ ਜਾਵਾਂਗੇ, ਉਸ ਤੋਂ ਬਾਅਦ ਕੰਮ ਕਰਾਂਗੇ। ਬਲਜੀਤ ਖੁਸ਼ ਹੋ ਗਈ, ਫਿਰ ਕਹਿਣ ਲੱਗੀ, ਮੇਰੇ ਬੱਚਿਆਂ ਦੇ ਵੱਲ ਵੀ ਧਿਆਨ ਕਰ ਲੈਣਾ, ਘਰ ਵਿੱਚ ਰਾਸ਼ਨ ਨਹੀਂ ਹੈ, ਅੱਜ ਰਾਤ ਤੁਸੀਂ ਰਾਸ਼ਨ ਲਿਆਓਗੇ ਤਾਂ ਅਸੀਂ ਵੀ ਕੁਝ ਪਕਾ ਸਕਾਂਗੇ, ਮੈਂ ਨਹੀਂ ਚਾਹੁੰਦੀ ਮੇਰੇ ਬੱਚੇ ਰਾਤ ਨੂੰ ਭੁੱਖੇ ਸੌਣ। ਇਹ ਸੁਣ ਕੇ ਬਲਵੀਰ ਕਹਿਣ ਲੱਗਿਆ, ਤੂੰ ਫਿਕਰ ਨਾ ਕਰ, ਮੈਂ ਅੱਜ ਰਾਸ਼ਨ ਲੈ ਕੇ ਆਵਾਂਗਾ। ਇਹ ਸੁਣ ਕੇ ਬਲਜੀਤ ਬੇਫਿਕਰ ਹੋ ਗਈ, ਪਰ ਨਾ ਜਾਣੇ ਕਿਉਂ ਉਸ ਨੂੰ ਦਾਲ ਵਿੱਚ ਕੁਝ ਕਾਲਾ ਲੱਗ ਰਿਹਾ ਸੀ। ਪਰ ਬਲਵੀਰ ਨੇ ਇੱਕ ਨਜ਼ਰ ਬਲਜੀਤ ਨੂੰ ਦੇਖਿਆ, ਫਿਰ ਬੱਚਿਆਂ ਨੂੰ ਦੇਖਿਆ ਤੇ ਉਹ ਘਰੋਂ ਚਲਾ ਗਿਆ। ਬੱਚੇ ਇਹੀ ਸਮਝ ਰਹੇ ਸੀ ਪਾਪਾ ਜੀ ਆਪਣੇ ਕੰਮ ਤੇ ਗਏ ਹਨ। ਬਲਜੀਤ ਦਾ ਵੀ ਆਹੀ ਅੰਦਾਜ਼ਾ ਸੀ ਬਲਵੀਰ ਸ਼ਾਮ ਨੂੰ ਰਾਸ਼ਨ ਲੈ ਕੇ ਆਏਗਾ, ਪਰ ਉਸ ਨੂੰ ਕੀ ਪਤਾ ਸੀ ਕਿ ਉਸਦਾ ਪਤੀ ਉਸ ਨੂੰ ਹਮੇਸ਼ਾ ਹਮੇਸ਼ਾ ਲਈ ਛੱਡ ਕੇ ਮਲੇਸ਼ੀਆ ਜਾ ਰਿਹਾ ਹੈ। ਬਲਵੀਰ ਆਪਣੇ ਦੋਸਤਾਂ ਦੇ ਨਾਲ ਮਲੇਸ਼ੀਆ ਚਲਾ ਗਿਆ, ਪਰ ਇੱਧਰ ਰਾਤ ਹੋ ਚੁੱਕੀ ਸੀ, ਹਰ ਪਾਸੇ ਹਨੇਰਾ ਸੀ। ਬਲਵੀਰ ਅਜੇ ਤੱਕ ਘਰੇ ਨਹੀਂ ਆਇਆ ਸੀ। ਬੱਚਿਆਂ ਨੇ ਸਵੇਰ ਦਾ ਕੁਝ ਨਹੀਂ ਖਾਧਾ ਸੀ, ਭੁੱਖ ਨਾਲ ਉਹਨਾਂ ਦੀ ਮਾੜੀ ਹਾਲਤ ਸੀ। ਬਾਰ-ਬਾਰ ਮਾਂ ਨੂੰ ਕਹਿ ਰਹੇ ਸੀ ਕਿ ਪਾਪਾ ਕਿੱਥੇ ਰਹਿ ਗਏ, ਪਹਿਲਾਂ ਤਾਂ ਕਦੇ ਐਨੀ ਲੇਟ ਨਹੀਂ ਆਉਂਦੇ, ਰਾਤ ਹੋਣ ਤੋਂ ਪਹਿਲਾਂ ਘਰੇ ਆ ਜਾਂਦੇ ਨੇ। ਬਲਜੀਤ ਵੀ ਪਰੇਸ਼ਾਨ ਸੀ, ਤਬੀਅਤ ਉਹਦੀ ਵੀ ਖਰਾਬ ਹੋ ਰਹੀ ਸੀ। ਬਾਰ-ਬਾਰ ਖੰਘਦੇ ਹੋਏ ਉਹ ਗਲੀ ਵੱਲ ਦੇਖ ਰਹੀ ਸੀ। ਉਸਦੇ ਨਾਲ ਕੰਮ ਕਰਨ ਵਾਲੇ ਸਾਰੇ ਮਜ਼ਦੂਰ ਜੋ ਉਸ ਪਿੰਡ ਵਿੱਚ ਰਹਿੰਦੇ ਸੀ ਉਹ ਵਾਪਸ ਆ ਗਏ ਸੀ, ਪਰ ਅੱਜ ਨਾ ਜਾਣੇ ਬਲਵੀਰ ਕਿੱਥੇ ਰਹਿ ਗਿਆ, ਉਸਦੀ ਤਾਂ ਕੋਈ ਖਬਰ ਹੀ ਨਹੀਂ ਸੀ। ਮਜਬੂਰਨ ਰਾਤ ਨੂੰ ਬੱਚਿਆਂ ਨੂੰ ਭੁੱਖਾ ਸੌਣਾ ਪਿਆ। ਬੱਚੇ ਤਾਂ ਭੁੱਖੇ ਸੌ ਗਏ, ਪਰ ਬਲਜੀਤ ਦੇ ਦਿਮਾਗ ਵਿੱਚ ਕਈ ਸਵਾਲ ਘੁੰਮ ਰਹੇ ਸੀ। ਅੱਜ ਤੋਂ ਪਹਿਲਾਂ ਇਸ ਤਰ੍ਹਾਂ ਕਦੇ ਨਹੀਂ ਹੋਇਆ ਸੀ ਕਿ ਬਲਵੀਰ ਘਰੇ ਨਾ ਆਇਆ ਹੋਵੇ। ਪਹਿਲਾਂ ਤਾਂ ਉਸ ਨੂੰ ਬਹੁਤ ਬੇਚੈਨੀ ਹੋਈ, ਕਿਤੇ ਬਲਵੀਰ ਨੂੰ ਕੁਝ ਹੋ ਤਾਂ ਨਹੀਂ ਗਿਆ। ਪਰ ਜਦੋਂ ਉਸਨੇ ਗਵਾਂਢ ਵਿੱਚ ਰਹਿੰਦੇ ਰਾਜ ਨੂੰ ਬਲਵੀਰ ਦੇ ਬਾਰੇ ਪੁੱਛਿਆ, ਬਲਵੀਰ ਕਿੱਥੇ ਹੈ, ਤਾਂ ਉਹ ਰਾਤ ਨੂੰ ਘਰੇ ਵਾਪਸ ਨਹੀਂ ਆਇਆ, ਤਾਂ ਉਹ ਕਹਿਣ ਲੱਗਿਆ, ਪਤਾ ਨਹੀਂ, ਉਹ ਤਾਂ ਕੱਲ ਕੰਮ ਤੇ ਵੀ ਨਹੀਂ ਆਇਆ, ਬਲਕਿ ਕੱਲ ਹੀ ਠੇਕੇਦਾਰ ਨਾਲ ਗੱਲ ਕਰਕੇ ਕੰਮ ਛੱਡ ਕੇ ਚਲਾ ਗਿਆ। ਕਹਿ ਰਿਹਾ ਸੀ ਮੈਨੂੰ ਕਿਤੇ ਹੋਰ ਜਗ੍ਹਾ ਤੇ ਕੰਮ ਮਿਲ ਗਿਆ ਹੈ, ਸਾਡੇ ਨਾਲ ਵੀ ਬੜੇ ਨਖਰੇ ਨਾਲ ਗੱਲ ਕਰਦਾ ਹੋਇਆ ਚਲਾ ਗਿਆ। ਇਹ ਸੁਣ ਕੇ ਤਾਂ ਬਲਜੀਤ ਦੇ ਹੱਥ ਪੈਰ ਸੁੰਨ ਹੋ ਗਏ। ਆਖਿਰ ਉਸਦਾ ਪਤੀ ਕਿੱਥੇ ਜਾ ਸਕਦਾ ਹੈ, ਉਹ ਵੀ ਬਗੈਰ ਦੱਸੇ। ਬੱਚੇ ਭੁੱਖ ਨਾਲ ਬਿਲਕ ਰਹੇ ਸੀ। ਉਸਨੇ ਆਂਢ ਗੁਆਂਢ ਤੋਂ ਬੱਚਿਆਂ ਲਈ ਕੁਝ ਖਾਣ ਨੂੰ ਮੰਗਿਆ ਤੇ ਉਹਨਾਂ ਨੇ ਬਲਜੀਤ ਨੂੰ ਕੁਝ ਖਾਣ ਨੂੰ ਦੇ ਦਿੱਤਾ। ਫਿਰ ਉਸਦੇ ਨਾਲ ਬੱਚਿਆਂ ਨੂੰ ਖਵਾਇਆ ਤੇ ਥੋੜਾ ਬਹੁਤ ਆਪ ਵੀ ਖਾਧਾ, ਪਰ ਉਸਨੂੰ ਬੇਚੈਨੀ ਹੋ ਰਹੀ ਸੀ, ਆਖਿਰ ਬਲਵੀਰ ਕਿੱਥੇ ਜਾ ਸਕਦਾ ਹੈ। ਪਰ ਉੱਧਰ ਦੂਜੇ ਪਾਸੇ ਮਲੇਸ਼ੀਆ ਵਿੱਚ ਬਲਵੀਰ ਦੀ ਵਧੀਆ ਨੌਕਰੀ ਲੱਗ ਗਈ। ਕਰਦਾ ਤਾਂ ਉੱਥੇ ਵੀ ਉਹ ਦਿਹਾੜੀ ਸੀ, ਪਰ ਉੱਥੇ ਉਸਨੂੰ ਘੱਟ ਮਿਹਨਤ ਵਿੱਚ ਜ਼ਿਆਦਾ ਪੈਸੇ ਮਿਲ ਰਹੇ ਸੀ। ਉਹ ਖੁਸ਼ ਸੀ, ਉਹਦੇ ਕੋਲ ਚੰਗੇ ਪੈਸੇ ਆ ਰਹੇ ਸੀ, ਜਦੋਂ ਕਿ ਉਹਦੇ ਬੱਚੇ ਭੁੱਖ ਨਾਲ ਬਿਲਕ ਰਹੇ ਸੀ। ਬੱਚਿਆਂ ਦੀ ਭੁੱਖ ਨਾਲ ਇਹ ਹਾਲਤ ਹੋ ਗਈ ਸੀ ਕਿ ਗੁਆਂਢ ਦੇ ਜਿਹੜੇ ਘਰ ਵਿੱਚ ਖਾਣ ਦੀ ਖੁਸ਼ਬੂ ਆਉਂਦੀ, ਉਸ ਘਰ ਵੱਲ ਦੇਖਣ ਲੱਗ ਜਾਂਦੇ। ਸ਼ਾਇਦ ਕਿਸੇ ਨੇ ਉਹਨਾਂ ਦੀ ਸ਼ਕਲ ਤੇ ਤਰਸ ਆ ਜਾਵੇ ਤੇ ਤਰਸ ਖਾ ਕੇ ਉਹਨਾਂ ਨੂੰ ਕੁਝ ਖਾਣ ਨੂੰ ਦੇ ਦੇਣ। ਕਿਸੇ ਨੂੰ ਤਾਂ ਬੱਚਿਆਂ ਦੇ ਪਾਟੇ ਪੁਰਾਣੇ ਕੱਪੜੇ ਦੇਖ ਕੇ ਤਰਸ ਆ ਜਾਂਦਾ ਤੇ ਉਹ ਖਾਣ ਲਈ ਕੁਝ ਦੇ ਦਿੰਦੇ, ਨਹੀਂ ਤਾਂ ਉਹਨਾਂ ਨੂੰ ਭੁੱਖਾ ਹੀ ਸੌਣਾ ਪੈਂਦਾ। ਕਿਤੇ ਉੱਡਦੀ ਹੋਈ ਇਹ ਖਬਰ ਵੀ ਬਲਜੀਤ ਨੂੰ ਮਿਲ ਗਈ ਕਿ ਉਹਦਾ ਪਤੀ ਦੂਜੇ ਮੁਲਕ ਵਿੱਚ ਚਲਾ ਗਿਆ ਹੈ। ਉਹ ਉੱਥੇ ਵਧੀਆ ਨੌਕਰੀ ਕਰ ਰਿਹਾ ਹੈ। ਘਰਵਾਲੀ ਤੇ ਬੱਚਿਆਂ ਨਾਲ ਉਸਨੇ ਹਰ ਸੰਬੰਧ ਤੋੜ ਲਿਆ, ਕਦੇ ਵਾਪਸ ਨਹੀਂ ਆਏਗਾ। ਇਹ ਸੁਣ ਕੇ ਉਸ ਰਾਤ ਬਲਜੀਤ ਬਹੁਤ ਰੋਈ। ਉਹਦੇ ਪਤੀ ਨੇ ਉਸ ਨਾਲ ਇੰਨਾ ਵੱਡਾ ਧੋਖਾ ਕੀਤਾ। ਉਸ ਨੂੰ ਕੈਂਸਰ ਸੀ, ਇਹ ਉਸ ਨੂੰ ਅਜੇ ਤੱਕ ਨਹੀਂ ਪਤਾ ਸੀ। ਉਸ ਨੂੰ ਆਪਣੇ ਬੱਚਿਆਂ ਦਾ ਫਿਊਚਰ ਨਜ਼ਰ ਆਉਣ ਲੱਗਿਆ ਸੀ। ਭਲਾ ਉਹ ਆਪਣੇ ਬੱਚਿਆਂ ਨੂੰ ਕਿਵੇਂ ਪਾਲੇਗੀ, ਕਿਵੇਂ ਉਹਨਾਂ ਦੀਆਂ ਜ਼ਿੰਮੇਵਾਰੀਆਂ ਚੱਕੇਗੀ? ਉਸ ਨੂੰ ਬਲਵੀਰ ਨਾਲ ਨਫ਼ਰਤ ਹੋ ਗਈ। ਸਮਾਂ ਲੰਘਦਾ ਗਿਆ, 4 ਸਾਲ ਹੋ ਗਏ। ਉੱਥੇ ਬਲਵੀਰ ਪੈਸੇ ਦੇਖ ਕੇ ਬਿਲਕੁਲ ਭੁੱਲ ਗਿਆ ਸੀ ਕਿ ਉੱਥੇ ਉਸਦੀ ਇੱਕ ਘਰਵਾਲੀ ਤੇ ਬੱਚੇ ਵੀ ਹਨ। 4 ਸਾਲ ਪੂਰੇ ਹੋਏ ਤਾਂ ਪੁਰਾਣੇ ਵਰਕਰਾਂ ਨੂੰ ਨੌਕਰੀ ਤੋਂ ਕੱਢ ਦਿੱਤਾ ਗਿਆ, ਜਿਹਦੇ ਵਿੱਚ ਬਲਵੀਰ ਵੀ ਸ਼ਾਮਿਲ ਸੀ। ਉਸਦੇ ਦਿਮਾਗ ਵਿੱਚ ਬਲਜੀਤ ਦਾ ਚਿਹਰਾ ਘੁੰਮਣ ਲੱਗਿਆ। ਹੁਣ ਤੱਕ ਤਾਂ ਬਲਜੀਤ ਮਰ ਗਈ ਹੋਣੀ, ਨਾ ਜਾਣੇ ਉਸਦੇ ਬੱਚੇ ਕਿੱਥੇ ਗਲੀਆਂ ਵਿੱਚ ਭਟਕ ਰਹੇ ਹੋਣਗੇ, ਜਿੰਦਾ ਵੀ ਹੋਣਗੇ ਜਾਂ ਨਹੀਂ। ਫਿਰ ਉਸਨੂੰ ਇਸ ਗੱਲ ਨਾਲ ਕੋਈ ਫਰਕ ਨਹੀਂ ਪੈਂਦਾ ਸੀ। ਉਹ 4 ਸਾਲ ਬਾਅਦ ਇੰਡੀਆ ਵਾਪਸ ਆ ਗਿਆ। ਸਿੱਧਾ ਆਪਣੇ ਘਰ ਆਇਆ। ਜਿਵੇਂ ਘਰ ਦੇ ਦਰਵਾਜ਼ੇ ਤੇ ਕਦਮ ਰੱਖਿਆ, ਉਸਨੇ ਜੋ ਸੀਨ ਦੇਖਿਆ, ਉਹਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਉਹ ਸੋਚਣ ਲੱਗਿਆ ਕਿ ਇਹ ਉਸਦਾ ਘਰ ਹੈ? ਉਸਦਾ ਘਰ ਤਾਂ ਕੱਚੇ ਵਿਹੜੇ ਵਾਲਾ ਸੀ, ਸਿਰਫ ਇੱਕੋ ਹੀ ਕਮਰਾ ਸੀ, ਉਹ ਵੀ ਮਿੱਟੀ ਤੇ ਇੱਟਾਂ ਦਾ, ਤੇ ਉਸਦੀ ਤਾਂ ਐਨੀ ਹੈਸੀਅਤ ਵੀ ਨਹੀਂ ਸੀ ਕਿ ਕਮਰੇ ਨੂੰ ਪੱਕਾ ਕਰਵਾ ਸਕਦਾ। ਪਰ ਇੱਥੇ ਤਾਂ ਫਰਸ਼ ਲੱਗਿਆ ਹੋਇਆ ਸੀ। ਸਾਹਮਣੇ ਬੜਾ ਹੀ ਸੋਹਣਾ ਖੂਬਸੂਰਤ ਫੁੱਲ ਪੌਦਿਆਂ ਨਾਲ ਸਜਾਇਆ ਵਿਹੜਾ ਸੀ। ਫਿਰ ਖੂਬਸੂਰਤ ਲੋਨ, ਜਿੱਥੇ ਇੱਕ ਪਾਸੇ ਬਹੁਤ ਸਾਰੀਆਂ ਮਸ਼ੀਨਾਂ ਪਈਆਂ ਸੀ। ਹਰ ਮਸ਼ੀਨ ਦੇ ਅੱਗੇ ਕੁਰਸੀ ਪਈ ਸੀ। ਉੱਥੇ ਪਿੰਡ ਦੀਆਂ 25 ਬੱਚੀਆਂ ਬੈਠੀਆਂ ਹੋਈਆਂ ਸੀ, ਸਿਲਾਈ ਸਿੱਖ ਰਹੀਆਂ ਸੀ। ਸਾਹਮਣੇ ਕੁਰਸੀ ਤੇ ਬਲਜੀਤ ਬੈਠੀ ਸਾਰਿਆਂ ਨੂੰ ਦੱਸ ਰਹੀ ਸੀ। ਵਿਹੜੇ ਵਿੱਚ ਇੱਕ ਪਾਸੇ ਕੁਝ ਬੈਠੀਆਂ ਕੁੜੀਆਂ ਸਿਲਾਈ ਕਢਾਈ ਦਾ ਕੰਮ ਕਰ ਰਹੀਆਂ ਸੀ। ਬਲਜੀਤ ਜੋ ਉਹਨਾਂ ਬੱਚਿਆਂ ਵਿੱਚ ਹੀ ਮਗਨ ਸੀ, ਦਰਵਾਜ਼ੇ ਤੇ ਖੜੇ ਆਪਣੇ ਪਤੀ ਨੂੰ ਦੇਖਿਆ ਤਾਂ ਇੱਕ ਵਾਰ ਅੱਖਾਂ ਝਪਕਾਣਾ ਹੀ ਭੁੱਲ ਗਈ। ਬਲਵੀਰ ਚੱਲਦਾ ਹੋਇਆ ਬਲਜੀਤ ਦੇ ਕੋਲ ਆਇਆ ਤੇ ਕਹਿਣ ਲੱਗਿਆ, ਬਲਜੀਤ, ਤੂੰ ਜਿੰਦਾ ਹੈ, ਮਰੀ ਨਹੀਂ। ਤੈਨੂੰ ਤਾਂ ਕੈਂਸਰ ਸੀ, ਮੈਂ ਤਾਂ ਸੋਚਿਆ ਤੂੰ ਮਰ ਗਈ ਹੋਏਗੀ। ਅਗਲੀ ਪਲ ਜ਼ੋਰ ਨਾਲ ਥੱਪੜ ਬਲਵੀਰ ਦੇ ਮੂੰਹ ਤੇ ਪਿਆ। ਪਿੰਡ ਦੀਆਂ ਸਾਰੀਆਂ ਕੁੜੀਆਂ ਉਸ ਵੱਲ ਦੇਖਣ ਲੱਗੀਆਂ। ਬਲਜੀਤ ਕਹਿਣ ਲੱਗੀ, ਕਿਉਂ ਆਇਆ ਹੈ ਤੂੰ ਵਾਪਸ? ਦਫਾ ਹੋ ਜਾ ਇਸ ਘਰ ਤੋਂ, ਦੁਬਾਰਾ ਇੱਥੇ ਪੈਰ ਨਾ ਰੱਖੀਂ, ਨਹੀਂ ਤਾਂ ਤੈਨੂੰ ਪੁਲਿਸ ਦੇ ਹਵਾਲੇ ਕਰ ਦਿਆਂਗੀ। ਕੋਈ ਰਿਸ਼ਤਾ ਨਹੀਂ ਹੈ ਤੇਰਾ ਸਾਡੇ ਨਾਲ। ਬਲਵੀਰ ਹੈਰਾਨ ਰਹਿ ਗਿਆ। ਇਹ ਉਹ ਬਲਜੀਤ ਸੀ ਜਿਸ ਨੂੰ ਬਿਮਾਰੀ ਦੀ ਹਾਲਤ ਵਿੱਚ ਛੱਡ ਕੇ ਚਲਾ ਗਿਆ ਸੀ। ਘਰਵਾਲੀ ਦੇ ਰੋਹ ਅਤੇ ਗੁੱਸੇ ਨੂੰ ਦੇਖ ਕੇ ਤਾਂ ਉਹ ਘਬਰਾ ਗਿਆ। ਉਹ ਬਲਜੀਤ ਤੋਂ ਮਾਫੀ ਮੰਗਣ ਲੱਗਿਆ ਤੇ ਕਹਿੰਦਾ, ਮੇਰੀ ਗੱਲ ਤਾਂ ਸੁਣੋ, ਮੈਂ ਤੁਹਾਡੇ ਲਈ ਬਹੁਤ ਕੁਝ ਲਿਆਇਆ ਹਾਂ, ਮੈਂ ਤਾਂ ਤੁਹਾਡੇ ਲਈ ਬਾਹਰ ਗਿਆ ਸੀ। ਪਰ ਬਲਜੀਤ ਨੇ ਹੱਥ ਉਠਾ ਕੇ ਉਸ ਨੂੰ ਚੁੱਪ ਕਰਵਾ ਦਿੱਤਾ। ਕਹਿਣ ਲੱਗੀ, ਮੇਰਾ ਤੇ ਮੇਰੇ ਬੱਚਿਆਂ ਦਾ ਤੇਰੇ ਨਾਲ ਕੋਈ ਵਾਸਤਾ ਨਹੀਂ। ਤੂੰ ਜਿਹੜੀ ਹਾਲਤ ਵਿੱਚ ਸਾਨੂੰ ਛੱਡ ਕੇ ਗਿਆ ਸੀ, ਉਹੀ ਅਸਲ ਸਬੂਤ ਹੈ ਤੈਨੂੰ ਸਾਡੀ ਕਿੰਨੀ ਚਿੰਤਾ ਸੀ। ਬਲਜੀਤ ਦੇ ਘਰ ਵਿੱਚ ਇੰਨੀਆਂ ਉੱਚੀਆਂ ਆਵਾਜ਼ਾਂ ਸੁਣ ਕੇ ਗਲੀ ਗੁਆਂਢ ਵਾਲੇ ਇਕੱਠੇ ਹੋ ਗਏ। ਜਦੋਂ ਬਲਵੀਰ ਨੂੰ ਉੱਥੇ ਦੇਖਿਆ ਤਾਂ ਸਾਰੇ ਉਸ ਨੂੰ ਲਾਹਨਤਾਂ ਪਾਉਣ ਲੱਗੇ, ਧੱਕੇ ਦੇ ਕੇ ਉਸ ਨੂੰ ਪਿੰਡ ਤੋਂ ਬਾਹਰ ਕੱਢ ਦਿੱਤਾ। ਉਹ ਕਹਿਣ ਲੱਗੇ, ਖਬਰਦਾਰ ਜੋ ਬਲਜੀਤ ਨੂੰ ਦੁਬਾਰਾ ਡਰਾਉਣ ਜਾਂ ਧਮਕਾਉਣ ਦੀ ਕੋਸ਼ਿਸ਼ ਕੀਤੀ ਜਾਂ ਇਸ ਘਰ ਵਿੱਚ ਦੁਬਾਰਾ ਆਉਣ ਦੀ ਕੋਸ਼ਿਸ਼ ਕੀਤੀ। ਹੁਣ ਪਿੰਡ ਵਾਲਿਆਂ ਤੋਂ ਪਤਾ ਲੱਗਿਆ ਕਿ ਉਸਦੇ ਜਾਣ ਤੋਂ ਬਾਅਦ ਬਲਜੀਤ ਨੇ ਆਪਣੇ ਬੱਚਿਆਂ ਦੀ ਖਾਤਰ ਲੋਕਾਂ ਦੇ ਕੱਪੜੇ ਸਿਲਾਈ ਕਰਨੇ ਸ਼ੁਰੂ ਕਰ ਦਿੱਤੇ ਸੀ। ਉਹ ਇੰਨੀ ਵਧੀਆ ਸਿਲਾਈ ਕਰਦੀ ਸੀ, ਪਿੰਡ ਦੀਆਂ ਕੁੜੀਆਂ ਉਹਦੇ ਕੋਲ ਕੱਪੜੇ ਸਿਲਾਈ ਕਰਨਾ, ਕਢਾਈ ਸਿੱਖਣ ਆਉਣ ਲੱਗੀਆਂ। ਇੱਕ ਸਿਲਾਈ ਸੈਂਟਰ ਦੀ ਮੈਡਮ ਵੀ ਉਹਦੇ ਕੋਲ ਆਈ। ਉਸ ਨੂੰ ਉਸਨੇ ਸੈਂਟਰ ਵਿੱਚ ਸਿਲਾਈ ਕਢਾਈ ਸਿਖਾਉਣ ਲਈ ਟੀਚਰ ਦੇ ਤੌਰ ਤੇ ਰੱਖ ਲਿਆ। ਉਹ ਹਫ਼ਤੇ ਦੇ 6 ਦਿਨ ਉੱਥੇ ਸਿਖਾਉਂਦੀ, ਫਿਰ ਐਤਵਾਰ ਵਾਲੇ ਦਿਨ ਪਿੰਡ ਦੀਆਂ ਕੁੜੀਆਂ ਨੂੰ ਸਿਲਾਈ ਕਢਾਈ ਸਿਖਾਉਂਦੀ ਸੀ। ਉਸਦੇ ਬੱਚੇ ਬੜੇ ਵਧੀਆ ਸਕੂਲਾਂ ਵਿੱਚ ਪੜ੍ਹ ਰਹੇ ਸੀ। ਰਹੀ ਗੱਲ ਉਸਦੇ ਕੈਂਸਰ ਦੀ, ਉਹ ਖੁਦ ਬ ਖੁਦ ਉਹਦੇ ਸਰੀਰ ਵਿੱਚੋਂ ਖਤਮ ਹੋ ਚੁੱਕਿਆ ਸੀ। ਜਿਸ ਕਦਰ ਭੁੱਖ ਤੇ ਪਰੇਸ਼ਾਨੀ ਨਾਲ ਉਸਨੇ ਜ਼ਿੰਦਗੀ ਕੱਢੀ ਸੀ, ਉਹਦੇ ਸਰੀਰ ਵਿੱਚ ਮੌਜੂਦ ਕੈਂਸਰ ਦੇ ਸਾਰੇ ਲੱਛਣ ਆਪਣੇ ਆਪ ਖਤਮ ਹੋ ਗਏ। ਬਲਵੀਰ ਹੁਣ ਪਛਤਾ ਰਿਹਾ ਸੀ। ਮਲੇਸ਼ੀਆ ਜਾਣ ਦਾ ਸਵਾਲ ਪੈਦਾ ਹੀ ਨਹੀਂ ਹੁੰਦਾ ਸੀ, ਕਿਉਂਕਿ ਉਸਦੀ ਨੌਕਰੀ ਛੁੱਟ ਗਈ ਸੀ। ਉਹ ਅਕਸਰ ਕੰਮ ਵਿੱਚ ਹੀ ਹੇਰਾਫੇਰੀ ਕਰਦਾ ਰਹਿੰਦਾ ਸੀ, ਜਿਹਦੇ ਬਾਰੇ ਬੋਸ ਨੂੰ ਪਤਾ ਲੱਗ ਗਿਆ ਸੀ। ਇਸ ਤਰ੍ਹਾਂ ਉਹ ਆਪਣੇ ਘਰਵਾਲੀ ਤੇ ਬੱਚਿਆਂ ਤੋਂ ਵੀ ਤੇ ਮਲੇਸ਼ੀਆ ਦੀ ਨੌਕਰੀ ਤੋਂ ਵੀ ਹੱਥ ਧੋ ਬੈਠਾ। ਉਸ ਨੂੰ ਆਪਣੀ ਕੀਤੀ ਹੋਈ ਗਲਤੀ ਦਾ ਫਲ ਮਿਲ ਗਿਆ ਸੀ। ਇੱਕ ਦਿਨ ਬਲਵੀਰ ਰੋਡ ਤੇ ਜਾ ਰਿਹਾ ਸੀ। ਇੱਕ ਜ਼ੋਰਦਾਰ ਟੱਕਰ ਇੱਕ ਗੱਡੀ ਨੇ ਉਸ ਨੂੰ ਮਾਰੀ। ਬਲਵੀਰ ਬਹੁਤ ਦੂਰ ਜਾ ਕੇ ਡਿੱਗਿਆ। ਉਸ ਦੀਆਂ ਦੋਵੇਂ ਲੱਤਾਂ ਟੁੱਟ ਚੁੱਕੀਆਂ ਸੀ। ਡਾਕਟਰ ਨੇ ਲੱਤਾਂ ਕੱਟਣ ਦਾ ਸੁਝਾਅ ਦਿੱਤਾ ਤੇ ਕਿਹਾ, ਨਹੀਂ ਤਾਂ ਇਨਫੈਕਸ਼ਨ ਫੈਲ ਜਾਵੇਗਾ। ਤਾਂ ਬਲਵੀਰ ਦੀਆਂ ਦੋਵੇਂ ਲੱਤਾਂ ਕੱਟ ਦਿੱਤੀਆਂ ਗਈਆਂ। ਹੁਣ ਬਲਵੀਰ ਅਪਾਹਿਜ ਹੋ ਚੁੱਕਿਆ ਸੀ। ਉਹ ਦਰ ਦਰ ਦਾ ਮੁਹਤਾਜ ਹੋ ਚੁੱਕਿਆ ਸੀ। ਉਸ ਨੂੰ ਉਸਦੇ ਕਰਮਾਂ ਦੀ ਸਜ਼ਾ ਮਿਲ ਚੁੱਕੀ ਸੀ। ਬਲਵੀਰ ਹੁਣ ਆਪਣੀ ਕਰਨੀ ਤੇ ਬਹੁਤ ਜ਼ਿਆਦਾ ਪਛਤਾਉਂਦਾ ਸੀ ਤੇ ਰੱਬ ਅੱਗੇ ਮਾਫੀਆਂ ਮੰਗਦਾ ਸੀ ਤੇ ਅਰਦਾਸਾਂ ਕਰਦਾ ਸੀ ਕਿ ਮੇਰੀ ਭੁੱਲ ਨੂੰ ਬਖਸ਼ਿਆ ਜਾਵੇ, ਪਰ ਰੱਬ ਹਰ ਗਲਤੀ ਦੀ ਸਜ਼ਾ ਜ਼ਰੂਰ ਦਿੰਦਾ ਹੈ ਤੇ ਬਲਵੀਰ ਨੂੰ ਵੀ ਇਹ ਸਜ਼ਾ ਮਿਲ ਗਈ ਸੀ। ਤਾਂ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਉਮੀਦ ਹੈ ਕਹਾਣੀ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ। ਜੇਕਰ ਕਹਾਣੀ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਤੇ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਆਪਣੇ ਵਿਚਾਰ ਕਮੈਂਟ ਬਾਕਸ ਵਿੱਚ ਜ਼ਰੂਰ ਸਾਂਝੇ ਕਰਕੇ ਜਾਇਓ। ਧੰਨਵਾਦ।